ਜਨਤਾ ਪਾਰਟੀ ਵੱਲੋਂ ਜੋ ਮੇਰੀ ਡਿਊਟੀ ਲੱਗੀ ਹੈ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ, ਕਿ ਹੜ੍ਹਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਹੈ। ਔਰ ਮੌਕੇ ਤੇ ਮੈਂ ਵੇਖ ਰਿਹਾ ਕਿ ਹਜ਼ਾਰਾਂ ਏਕੜ ਜਗ੍ਹਾ ਔਰ ਲਗਭਗ ਤੀਹ ਪਿੰਡ ਜਿਹੜੇ ਨੇ, ਉਹ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਥੱਲੇ ਆ ਗਏ। ਮੇਰੇ ਨਾਲ ਸਰਦਾਰ ਹਰਜੀਤ ਸਿੰਘ ਸੰਧੂ ਜੀ, ਜਿਹੜੇ ਸਾਡੇ ਬੜੇ ਲੋਕਪ੍ਰਿਯ ਪ੍ਰਧਾਨ ਨੇ। ਕੋਈ ਲੋੜ ਨਹੀਂ ਸਾਰਿਆਂ ਦੇ ਨਾਲ ਯਾਰ, ਮੈਂ ਕੋਈ ਵੀਆਈਪੀ ਲੋ ਲੋਕਪ੍ਰਿਯ ਪ੍ਰਧਾਨ ਨੇ ਔਰ ਵਿਧਾਨ ਸਭਾ ਦਾ ਵੀ ਇਲੈਕਸ਼ਨ ਲੜ ਰਹੇ ਨੇ, ਉਹ ਲੋਕਾਂ ਦੇ ਵਿੱਚ ਹੀ ਨਜ਼ਰ ਆ ਰਹੇ ਨੇ ਤੇ ਇਹਨਾਂ ਦੇ ਬੁਲਾਵੇ ਤੇ ਮੈਂ ਆਇਆ। ਦਲਬੀਰ ਅਲਗੋਂ ਕੋਠੀ ਜੀ ਵੀ ਨੇ, ਸਰਪੰਚ ਸਾਹਿਬ ਵੀ ਨੇ ਤੇ ਇਹ ਬਹੁਤ ਵੱਡੀ ਵਿਪਦਾ ਆਈ ਹੈ ਜੀ। ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਔਰ ਭਾਰਤ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਐਨਡੀਏ ਸਰਕਾਰ ਹੈ, ਉਹਨਾਂ ਨੇ ਦੋ ਸੌ ਬਾਨਵੇਂ ਕਰੋੜ ਰੁਪਇਆ ਪੰਜਾਬ ਸਰਕਾਰ ਨੂੰ ਅੱਜ ਤੋਂ ਦੋ ਮਹੀਨੇ ਪਹਿਲੇ ਹੀ ਪਹੁੰਚਾਤਾ, ਜਿਹਨੂੰ ਕਹਿ ਸਕਦੇ ਹਾਂ ਡਿਜ਼ਾਸਟਰ ਮੈਨੇਜਮੈਂਟ, ਮਤਲਬ ਕਿ ਕੋਈ ਹੜ੍ਹਾਂ ਦੇ ਪ੍ਰੀਕਾਸ਼ਨ ਲੈਣ ਦੇ ਲਈ, ਹੜ੍ਹਾਂ ਤੋਂ ਬਚਾਅ ਦੇ ਲਈ ਉਹ ਪੈਸਾ ਪੰਜਾਬ ਸਰਕਾਰ ਕੋਲ ਪਹੁੰਚ ਗਿਆ ਸੀ। ਇਹਦੇ ਨਾਲ ਹੀ ਕੱਲ ਅਮਿਤ ਸ਼ਾਹ ਜੀ, ਜਿਹੜੇ ਸਾਡੇ ਗ੍ਰਹਿ ਮੰਤਰੀ ਨੇ, ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਹੈ ਕਿ ਪੰਜਾਬ ਨੂੰ ਕਿਸੇ ਤਰ੍ਹਾਂ ਦਾ ਵੀ ਜੋ ਮਦਦ ਚਾਹੀਦੀ ਹੈ ਕੇਂਦਰ ਸਰਕਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ, ਉਹ ਸਾਰੀ ਮਦਦ ਜਿਹੜੀ ਹੈ ਮੁਹੱਈਆ ਕਰਵਾਈ ਜਾਏਗੀ। ਇਹਦੇ ਨਾਲ ਹੀ ਸ਼ਿਵਰਾਜ ਸਿੰਘ ਚੌਹਾਨ ਜੀ, ਜਿਹੜੇ ਕਿ ਸਾਡੇ ਮੰਤਰੀ ਨੇ, ਆਪਣੇ ਕ੍ਰਿਸ਼ੀ ਮੰਤਰੀ, ਉਹਨਾਂ ਨੇ ਵੀ ਇਹ ਵਿਸ਼ਵਾਸ ਦਵਾਇਆ ਕਿ ਉਹਨਾਂ ਨੇ ਆਪਣੀਆਂ ਟੀਮਾਂ ਭੇਜਤੀਆਂ ਔਰ ਉਹ ਟੀਮਾਂ ਐਗਰੀਕਲਚਰ ਦੀਆਂ, ਉਹ ਟੀਮਾਂ ਆ ਕੇ ਪੂਰਾ ਜਾਇਜ਼ਾ ਲੈ ਰਹੀਆਂ ਕਿ ਜੋ ਵੀ ਨੁਕਸਾਨ ਹੈ, ਜੋ ਵੀ ਮੁੜ ਵਸਾਵੇ ਲਈ ਲੋਕਾਂ ਨੂੰ ਮਦਦ ਚਾਹੀਦੀ ਹੋਏਗੀ, ਉਹ ਕੇਂਦਰ ਦੀ ਭਾਜਪਾ ਸਰਕਾਰ ਸਜਗ ਹੈ। ਮੈਂ ਇਹਦੇ ਬਾਰੇ ਇਹ ਕਹਾਂਗਾ ਕਿ ਭਗਵੰਤ ਮਾਨ ਜੀ ਦੀ ਇੱਕ ਸਟੇਟਮੈਂਟ ਮੈਨੂੰ ਚੰਗੀ ਨਹੀਂ ਲੱਗੀ। ਇਹ ਇੱਥੇ ਰਾਜਨੀਤੀ ਨਹੀਂ ਹੈ ਜੀ, ਇਹ ਤੇ ਇੱਕ ਵਿਪਦਾ ਹੈ ਜਿਹਨੂੰ ਰਲ ਮਿਲ ਕੇ ਸਾਨੂੰ ਮੁਕਾਬਲਾ ਕਰਨਾ ਚਾਹੀਦਾ ਹੈ। ਪਰ ਮਾਨ ਸਾਹਿਬ ਦੀ ਇੱਕ ਸਟੇਟਮੈਂਟ ਆਈ ਸੀ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲੇ, ਸਾਨੂੰ ਕੋਈ ਲੋੜ ਹੀ ਨਹੀਂ, ਸਾਨੂੰ ਕਿਸੇ ਦੀ ਮਦਦ ਦੀ ਲੋੜ ਨਹੀਂ। ਮਤਲਬ ਇਹ ਹੰਕਾਰ ਹੈ ਕਿ ਲੋਕੀ ਇੱਥੇ ਤੜਫ ਰਹੇ ਨੇ, ਲੋਕੀ ਆ ਭਾਰਤੀ ਜਨਤਾ ਪਾਰਟੀ ਦੇ, ਤੁਸੀਂ ਦੇਖੋ ਅੱਜ ਮੇਰੇ ਨਾਲ ਸਾਰੇ ਵਰਕਰ ਸਾਹਿਬਾਨ ਮੇਰੇ ਨਾਲ ਖੜੇ ਨੇ ਔਰ ਨਿਰੰਤਰ ਲੱਗੇ ਨੇ, ਔਰ ਇੱਥੇ ਨਹੀਂ, ਸਾਰੇ ਪੰਜਾਬ ਹੀ ਲੱਗੇ ਨੇ। ਅੱਜ ਸਾਡੀ ਮੀਟਿੰਗ ਹੋਈ ਜਿਹਦੇ ਵਿੱਚ ਕਿ ਜਾਖੜ ਸਾਹਿਬ ਵੀ ਸੀ, ਅਸ਼ਵਨੀ ਸ਼ਰਮਾ ਜੀ ਵੀ ਸੀ, ਜਿਹੜੇ ਕਿ ਜਾਖੜ ਸਾਹਿਬ ਸਾਡੇ ਪ੍ਰਧਾਨ ਨੇ ਔਰ ਅਸ਼ਵਨੀ ਸ਼ਰਮਾ ਜੀ ਕਾਰਜਕਾਰੀ ਪ੍ਰਧਾਨ ਨੇ, ਔਰ ਜਿਹੜੀ ਮੁੱਖ ਪੰਜਾਬ ਦੀ ਲੀਡਰਸ਼ਿਪ ਹੈ, ਤੇ ਉਹਦੇ ਵਿੱਚ ਸਾਰੇ ਜਣਿਆਂ ਦੀ ਰਿਪੋਰਟ ਦਿੱਤੀ ਕਿ ਆਪਣੇ ਆਪਣੇ ਹਲਕਿਆਂ 'ਚ, ਆਪਣੇ ਆਪਣੇ ਇਲਾਕਿਆਂ 'ਚ ਸਾਰੇ ਹੀ ਲੱਗੇ ਹੋਏ ਨੇ ਲੋਕਾਂ ਦੀ ਸੇਵਾ ਕਰਨ, ਜਿਹਦੇ ਵਿੱਚ ਕਿ ਲੋਕਾਂ ਨੂੰ ਜੋ ਜ਼ਰੂਰਤ ਹੈ ਉਹ ਪਹੁੰਚਾਈ ਜਾ ਰਹੀ ਹੈ, ਚਾਹੇ ਉਹ ਜ਼ਰੂਰਤ ਕੋਈ ਕੱਪੜਿਆਂ ਦੀ ਹੋਏ, ਰਾਸ਼ਨ ਦੀ ਹੋਏ, ਦਵਾਈਆਂ ਦੀ ਹੋਏ ਜਾਂ ਹੋਰ ਪਸ਼ੂਆਂ ਦੀ ਜੋ ਖੁਰਾਕ ਹੈ ਉਹਦੀ ਹੋਏ, ਉਹ ਸਾਰੀ। ਇੱਥੇ ਵੀ ਸਾਡੇ ਪ੍ਰਧਾਨ ਸਾਹਿਬ ਸੰਧੂ ਸਾਹਿਬ ਨੇ ਮੈਨੂੰ ਜਾਣਕਾਰੀ ਦਿੱਤੀ ਹੈ ਕਿ ਜੋ ਵੀ ਮੰਗ ਇਹਨਾਂ ਨੂੰ ਆ ਰਹੀ ਹੈ, ਸਾਡੀ ਟੀਮ ਜਿਹੜੀ ਹੈ ਉਹ ਘਰ ਘਰ ਤੱਕ ਇੱਥੇ ਲੋਕਾਂ ਦੀ ਮਦਦ ਨਹੀਂ, ਲੋਕਾਂ ਦੀ ਸੇਵਾ ਕਰਨ ਲੱਗੀ ਹੋਈ ਹੈ। ਪਰ ਮੈਂ ਫੇਰ ਵੀ ਬੇਨਤੀ ਕਰਾਂਗਾ ਪੰਜਾਬ ਸਰਕਾਰ ਤੋਂ ਵੀ ਕਿ ਤੁਸੀਂ ਇੱਥੇ ਇਹ ਰਾਜਨੀਤੀ ਨਾ ਸਮਝੋ ਔਰ ਰਲ ਮਿਲ ਕੇ ਸਭ ਦੀ ਮਦਦ ਕਰੀਏ। ਮੋਦੀ ਸਾਹਿਬ ਨਹੀਂ ਸੋਚਦੇ। ਮੋਦੀ ਸਾਹਿਬ ਤਾਂ ਤੁਸੀਂ ਦੇਖੋ ਨਾ, ਦੋ ਸੌ ਬਾਨਵੇਂ ਕਰੋੜ ਰੁਪਏ ਦੋ ਮਹੀਨੇ ਦਾ ਪ- ਝੱਲੀ ਬੈਠੇ ਨੇ ਔਰ ਹੋਰ ਦੇਣ ਲਈ ਵੀ ਤਿਆਰ ਨੇ। ਪਰ ਸੀਐਮ ਸਾਹਿਬ ਇਹ ਨਾ ਕਹੋ ਮੈਂ ਮੰਗਣਾ ਹੀ ਨਹੀਂ, ਕਿਉਂਕਿ ਤੁਸੀਂ ਸੀਐਮ ਹੋ ਤੇ ਉਹ ਪੀਐਮ ਨੇ, ਤੇ ਤੁਹਾਨੂੰ ਪੰਜਾਬ ਦੀ ਆਵਾਜ਼ ਚੁੱਕਣੀ ਚਾਹੀਦੀ ਹੈ। ਮੈਨੂੰ ਯਾਦ ਹੈ ਜਿਹੜੇ ਸਾਬਕਾ ਸੀਐਮ ਰਹੇ, ਭਾਵੇਂ ਪ੍ਰਕਾਸ਼ ਸਿੰਘ ਬਾਦਲ ਜੀ ਰਹੇ, ਚਾਹੇ ਅਮਰਿੰਦਰ ਸਿੰਘ ਜੀ ਰਹੇ ਜਾਂ ਪ੍ਰਤਾਪ ਸਿੰਘ ਕੈਰੋਂ ਜੀ ਰਹੇ, ਜਿੰਨੇ ਵੀ ਪਹਿਲੇ ਸਾਬਕਾ ਸੀਐਮ ਰਹੇ ਪੰਜਾਬ ਦੇ, ਉਹ ਕੇਂਦਰ ਸਰਕਾਰ ਕੋਲ ਜਾਂਦੇ ਸੀ, ਕੇਂਦਰ ਸਰਕਾਰ ਨਾਲ ਰਾਬਤਾ ਕਰਦੇ ਸੀ। ਪਰ ਮਾਨ ਸਾਹਿਬ, ਤੁਹਾਡੀ ਇਹ ਗੱਲ ਪਸੰਦ ਨਹੀਂ ਆਈ ਕਿ ਮੈਂ ਮੰਗਣਾ ਨਹੀਂ, ਤੇ ਉਹ ਪਰ ਫਿਰ ਵੀ ਮੈਂ ਵਿਸ਼ਵਾਸ ਦਵਾਨਾ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ, ਆਲ ਇੰਡੀਆ ਭਾਰਤੀ ਜਨਤਾ ਪਾਰਟੀ ਵੱਲੋਂ, ਪ੍ਰਧਾਨ ਮੰਤਰੀ ਮੋਦੀ ਸਾਹਿਬ ਵੱਲੋਂ, ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ, ਸਾਡੇ ਜਿਹੜੇ ਪ੍ਰਧਾਨ ਨੇ, ਰਾਸ਼ਟਰੀ ਪ੍ਰਧਾਨ ਨੇ ਜਗਤ ਪ੍ਰਕਾਸ਼ ਨੱਡਾ ਜੀ, ਔਰ ਸਾਡੇ ਜਿਹੜੇ ਕ੍ਰਿਸ਼ੀ ਮੰਤਰੀ ਨੇ ਚੌਹਾਨ ਸਾਹਿਬ, ਕਿ ਹਰ ਤਰ੍ਹਾਂ ਦੀ ਮਦਦ ਜਿਹੜੀ ਪੰਜਾਬ ਨੂੰ ਚਾਹੀਦੀ ਹੈ ਉਹ ਮਦਦ ਪਹੁੰਚਾਈ ਜਾਏਗੀ ਔਰ ਕਿਸੇ ਪਾਸੋਂ ਵੀ ਕੋਈ ਕਮੀ ਕੇਂਦਰ ਸਰਕਾਰ ਵੱਲੋਂ ਨਹੀਂ ਰਹਿਣ ਦਿੱਤੀ ਜਾਏਗੀ। ਜਨਤਾ ਪਾਰਟੀ ਵੱਲੋਂ ਜੋ ਮੇਰੀ ਡਿਊਟੀ ਲੱਗੀ ਹੈ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ, ਕਿ ਹੜ੍ਹਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਹੈ। ਔਰ ਮੌਕੇ ਤੇ ਮੈਂ ਵੇਖ ਰਿਹਾ ਕਿ ਹਜ਼ਾਰਾਂ ਏਕੜ ਜਗ੍ਹਾ ਔਰ ਲਗਭਗ ਤੀਹ ਪਿੰਡ ਜਿਹੜੇ ਨੇ ਉਹ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਥੱਲੇ ਆ ਗਏ। ਮੇਰੇ ਨਾਲ ਸਰਦਾਰ ਹਰਜੀਤ ਸਿੰਘ ਸੰਧੂ ਜੀ, ਜਿਹੜੇ ਸਾਡੇ ਬੜੇ ਲੋਕਪ੍ਰਿਯ ਪ੍ਰਧਾਨ ਨੇ, ਕੋਈ ਲੋੜ ਨਹੀਂ ਸਾਰਿਆਂ ਦੇ ਨਾਲ ਯਾਰ, ਮੈਂ ਕੋਈ ਵੀਆਈਪੀ ਹਾਂ। ਲੋ ਲੋਕਪ੍ਰਿਯ ਪ੍ਰਧਾਨ ਨੇ ਔਰ ਵਿਧਾਨ ਸਭਾ ਦਾ ਵੀ ਇਲੈਕਸ਼ਨ ਲੜ ਰਹੇ ਨੇ, ਉਹ ਲੋਕਾਂ ਦੇ ਵਿੱਚ ਹੀ ਨਜ਼ਰ ਆ ਰਹੇ ਨੇ ਤੇ ਇਹਨਾਂ ਦੇ ਬੁਲਾਵੇ ਤੇ ਮੈਂ ਆਇਆ। ਦਲਬੀਰ ਅਲਗੋਂ ਕੋਠੀ ਜੀ ਵੀ ਨੇ, ਸਰਪੰਚ ਸਾਹਿਬ ਵੀ ਨੇ ਤੇ ਇਹ ਬਹੁਤ ਵੱਡੀ ਵਿਪਦਾ ਆਈ ਹੈ ਜੀ। ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਔਰ ਭਾਰਤ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਐਨਡੀਏ ਸਰਕਾਰ ਹੈ, ਉਹਨਾਂ ਨੇ ਦੋ ਸੌ ਬਾਨਵੇਂ ਕਰੋੜ ਰੁਪਇਆ ਪੰਜਾਬ ਸਰਕਾਰ ਨੂੰ ਅੱਜ ਤੋਂ ਦੋ ਮਹੀਨੇ ਪਹਿਲੇ ਹੀ ਪਹੁੰਚਾਤਾ, ਜਿਹਨੂੰ ਕਹਿ ਸਕਦੇ ਹਾਂ ਡਿਜ਼ਾਸਟਰ ਮੈਨੇਜਮੈਂਟ, ਮਤਲਬ ਕਿ ਕੋਈ ਹੜ੍ਹਾਂ ਦੇ ਪ੍ਰੀਕਾਸ਼ਨ ਲੈਣ ਦੇ ਲਈ, ਹੜ੍ਹਾਂ ਤੋਂ ਬਚਾਅ ਦੇ ਲਈ ਉਹ ਪੈਸਾ ਪੰਜਾਬ ਸਰਕਾਰ ਕੋਲ ਪਹੁੰਚ ਗਿਆ ਸੀ। ਇਹਦੇ ਨਾਲ ਹੀ ਕੱਲ ਅਮਿਤ ਸ਼ਾਹ ਜੀ, ਜਿਹੜੇ ਸਾਡੇ ਗ੍ਰਹਿ ਮੰਤਰੀ ਨੇ, ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਹੈ ਕਿ ਪੰਜਾਬ ਨੂੰ ਕਿਸੇ ਤਰ੍ਹਾਂ ਦਾ ਵੀ ਜੋ ਮਦਦ ਚਾਹੀਦੀ ਹੈ ਕੇਂਦਰ ਸਰਕਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ, ਉਹ ਸਾਰੀ ਮਦਦ ਜਿਹੜੀ ਹੈ ਮੁਹੱਈਆ ਕਰਵਾਈ ਜਾਏਗੀ। ਇਹਦੇ ਨਾਲ ਹੀ ਸ਼ਿਵਰਾਜ ਸਿੰਘ ਚੌਹਾਨ ਜੀ, ਜਿਹੜੇ ਕਿ ਸਾਡੇ ਮੰਤਰੀ ਨੇ, ਆਪਣੇ ਕ੍ਰਿਸ਼ੀ ਮੰਤਰੀ, ਉਹਨਾਂ ਨੇ ਵੀ ਇਹ ਵਿਸ਼ਵਾਸ ਦਵਾਇਆ ਕਿ ਉਹਨਾਂ ਨੇ ਆਪਣੀਆਂ ਟੀਮਾਂ ਭੇਜਤੀਆਂ ਔਰ ਉਹ ਟੀਮਾਂ ਐਗਰੀਕਲਚਰ ਦੀਆਂ, ਉਹ ਟੀਮਾਂ ਆ ਕੇ ਪੂਰਾ ਜਾਇਜ਼ਾ ਲੈ ਰਹੀਆਂ ਕਿ ਜੋ ਵੀ ਨੁਕਸਾਨ ਹੈ, ਜੋ ਵੀ ਮੁੜ ਵਸਾਵੇ ਲਈ ਲੋਕਾਂ ਨੂੰ ਮਦਦ ਚਾਹੀਦੀ ਹੋਏਗੀ, ਉਹ ਕੇਂਦਰ ਦੀ ਭਾਜਪਾ ਸਰਕਾਰ ਸਜਗ ਹੈ। ਮੈਂ ਇਹਦੇ ਬਾਰੇ ਇਹ ਕਹਾਂਗਾ ਕਿ ਭਗਵੰਤ ਮਾਨ ਜੀ ਦੀ ਇੱਕ ਸਟੇਟਮੈਂਟ ਮੈਨੂੰ ਚੰਗੀ ਨਹੀਂ ਲੱਗੀ। ਇਹ ਇੱਥੇ ਰਾਜਨੀਤੀ ਨਹੀਂ ਹੈ ਜੀ, ਇਹ ਤੇ ਇੱਕ ਵਿਪਦਾ ਹੈ ਜਿਹਨੂੰ ਰਲ ਮਿਲ ਕੇ ਸਾਨੂੰ ਮੁਕਾਬਲਾ ਕਰਨਾ ਚਾਹੀਦਾ ਹੈ। ਪਰ ਮਾਨ ਸਾਹਿਬ ਦੀ ਇੱਕ ਸਟੇਟਮੈਂਟ ਆਈ ਸੀ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲੇ, ਸਾਨੂੰ ਕੋਈ ਲੋੜ ਹੀ ਨਹੀਂ, ਸਾਨੂੰ ਕਿਸੇ ਦੀ ਮਦਦ ਦੀ ਲੋੜ ਨਹੀਂ। ਮਤਲਬ ਇਹ ਹੰਕਾਰ ਹੈ ਕਿ ਲੋਕੀ ਇੱਥੇ ਤੜਫ ਰਹੇ ਨੇ। ਲੋਕੀ ਆ ਭਾਰਤੀ ਜਨਤਾ ਪਾਰਟੀ ਦੇ, ਤੁਸੀਂ ਦੇਖੋ ਅੱਜ ਮੇਰੇ ਨਾਲ ਸਾਰੇ ਵਰਕਰ ਸਾਹਿਬਾਨ ਮੇਰੇ ਨਾਲ ਖੜੇ ਨੇ ਔਰ ਨਿਰੰਤਰ ਲੱਗੇ ਨੇ, ਔਰ ਇੱਥੇ ਨਹੀਂ, ਸਾਰੇ ਪੰਜਾਬ ਹੀ ਲੱਗੇ ਨੇ। ਅੱਜ ਸਾਡੀ ਮੀਟਿੰਗ ਹੋਈ ਜਿਹਦੇ ਵਿੱਚ ਕਿ ਜਾਖੜ ਸਾਹਿਬ ਵੀ ਸੀ, ਅਸ਼ਵਨੀ ਸ਼ਰਮਾ ਜੀ ਵੀ ਸੀ, ਜਿਹੜੇ ਕਿ ਜਾਖੜ ਸਾਹਿਬ ਸਾਡੇ ਪ੍ਰਧਾਨ ਨੇ ਔਰ ਅਸ਼ਵਨੀ ਸ਼ਰਮਾ ਜੀ ਕਾਰਜਕਾਰੀ ਪ੍ਰਧਾਨ ਨੇ, ਔਰ ਜਿਹੜੀ ਮੁੱਖ ਪੰਜਾਬ ਦੀ ਲੀਡਰਸ਼ਿਪ ਹੈ ਤੇ ਉਹਦੇ ਵਿੱਚ ਸਾਰੇ ਜਣਿਆਂ ਦੀ ਰਿਪੋਰਟ ਦਿੱਤੀ ਕਿ ਆਪਣੇ ਆਪਣੇ ਹਲਕਿਆਂ 'ਚ, ਆਪਣੇ ਆਪਣੇ ਇਲਾਕਿਆਂ 'ਚ ਸਾਰੇ ਹੀ ਲੱਗੇ ਹੋਏ ਨੇ ਲੋਕਾਂ ਦੀ ਸੇਵਾ ਕਰਨ, ਜਿਹਦੇ ਵਿੱਚ ਕਿ ਲੋਕਾਂ ਨੂੰ ਜੋ ਜ਼ਰੂਰਤ ਹੈ ਉਹ ਪਹੁੰਚਾਈ ਜਾ ਰਹੀ ਹੈ, ਚਾਹੇ ਉਹ ਜ਼ਰੂਰਤ ਕੋਈ ਕੱਪੜਿਆਂ ਦੀ ਹੋਏ, ਰਾਸ਼ਨ ਦੀ ਹੋਏ, ਦਵਾਈਆਂ ਦੀ ਹੋਏ ਜਾਂ ਹੋਰ ਪਸ਼ੂਆਂ ਦੀ ਜੋ ਖੁਰਾਕ ਹੈ ਉਹਦੀ ਹੋਏ, ਉਹ ਸਾਰੀ। ਇੱਥੇ ਵੀ ਸਾਡੇ ਪ੍ਰਧਾਨ ਸਾਹਿਬ ਸੰਧੂ ਸਾਹਿਬ ਨੇ ਮੈਨੂੰ ਜਾਣਕਾਰੀ ਦਿੱਤੀ ਹੈ ਕਿ ਜੋ ਵੀ ਮੰਗ ਇਹਨਾਂ ਨੂੰ ਆ ਰਹੀ ਹੈ। ਸਾਡੀ ਟੀਮ ਜਿਹੜੀ ਹੈ ਉਹ ਘਰ ਘਰ ਤੱਕ ਇੱਥੇ ਲੋਕਾਂ ਦੀ ਮਦਦ ਨਹੀਂ, ਲੋਕਾਂ ਦੀ ਸੇਵਾ ਕਰਨ ਲੱਗੀ ਹੋਈ ਹੈ। ਪਰ ਮੈਂ ਫੇਰ ਵੀ ਬੇਨਤੀ ਕਰਾਂਗਾ ਪੰਜਾਬ ਸਰਕਾਰ ਤੋਂ ਵੀ ਕਿ ਤੁਸੀਂ ਇੱਥੇ ਇਹ ਰਾਜਨੀਤੀ ਨਾ ਸਮਝੋ ਔਰ ਰਲ ਮਿਲ ਕੇ ਸਭ ਦੀ ਮਦਦ ਕਰੀਏ। ਮੋਦੀ ਸਾਹਿਬ ਨਹੀਂ ਸੋਚਦੇ। ਮੋਦੀ ਸਾਹਿਬ ਤੁਸੀਂ ਦੇਖੋ ਨਾ, ਦੋ ਸੌ ਬਾਨਵੇਂ ਕਰੋੜ ਰੁਪਏ ਦੋ ਮਹੀਨੇ ਦਾ ਪ- ਝੱਲੀ ਬੈਠੇ ਨੇ ਔਰ ਹੋਰ ਦੇਣ ਲਈ ਵੀ ਤਿਆਰ ਨੇ। ਪਰ ਸੀਐਮ ਸਾਹਿਬ ਇਹ ਨਾ ਕਹੋ ਮੈਂ ਮੰਗਣਾ ਹੀ ਨਹੀਂ, ਕਿਉਂਕਿ ਤੁਸੀਂ ਸੀਐਮ ਹੋ ਤੇ ਉਹ ਪੀਐਮ ਨੇ, ਤੇ ਤੁਹਾਨੂੰ ਪੰਜਾਬ ਦੀ ਆਵਾਜ਼ ਚੁੱਕਣੀ ਚਾਹੀਦੀ ਹੈ। ਮੈਨੂੰ ਯਾਦ ਹੈ ਜਿਹੜੇ ਸਾਬਕਾ ਸੀਐਮ ਰਹੇ, ਭਾਵੇਂ ਪ੍ਰਕਾਸ਼ ਸਿੰਘ ਬਾਦਲ ਜੀ ਰਹੇ, ਚਾਹੇ ਅਮਰਿੰਦਰ ਸਿੰਘ ਜੀ ਰਹੇ ਜਾਂ ਪ੍ਰਤਾਪ ਸਿੰਘ ਕੈਰੋਂ ਜੀ ਰਹੇ, ਜਿੰਨੇ ਵੀ ਪਹਿਲੇ ਸਾਬਕਾ ਸੀਐਮ ਰਹੇ ਪੰਜਾਬ ਦੇ, ਉਹ ਕੇਂਦਰ ਸਰਕਾਰ ਕੋਲ ਜਾਂਦੇ ਸੀ, ਕੇਂਦਰ ਸਰਕਾਰ ਨਾਲ ਰਾਬਤਾ ਕਰਦੇ ਸੀ। ਪਰ ਮਾਨ ਸਾਹਿਬ, ਤੁਹਾਡੀ ਇਹ ਗੱਲ ਪਸੰਦ ਨਹੀਂ ਆਈ ਕਿ ਮੈਂ ਮੰਗਣਾ ਨਹੀਂ, ਤੇ ਉਹ ਪਰ ਫਿਰ ਵੀ ਮੈਂ ਵਿਸ਼ਵਾਸ ਦਵਾਨਾ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ, ਆਲ ਇੰਡੀਆ ਭਾਰਤੀ ਜਨਤਾ ਪਾਰਟੀ ਵੱਲੋਂ, ਪ੍ਰਧਾਨ ਮੰਤਰੀ ਮੋਦੀ ਸਾਹਿਬ ਵੱਲੋਂ, ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ, ਸਾਡੇ ਜਿਹੜੇ ਪ੍ਰਧਾਨ ਨੇ, ਰਾਸ਼ਟਰੀ ਪ੍ਰਧਾਨ ਨੇ ਜਗਤ ਪ੍ਰਕਾਸ਼ ਨੱਡਾ ਜੀ, ਔਰ ਸਾਡੇ ਜਿਹੜੇ ਕ੍ਰਿਸ਼ੀ ਮੰਤਰੀ ਨੇ ਚੌਹਾਨ ਸਾਹਿਬ, ਕਿ ਹਰ ਤਰ੍ਹਾਂ ਦੀ ਮਦਦ ਜਿਹੜੀ ਪੰਜਾਬ ਨੂੰ ਚਾਹੀਦੀ ਹੈ ਉਹ ਮਦਦ ਪਹੁੰਚਾਈ ਜਾਏਗੀ ਔਰ ਕਿਸੇ ਪਾਸੋਂ ਵੀ ਕੋਈ ਕਮੀ ਕੇਂਦਰ ਸਰਕਾਰ ਵੱਲੋਂ ਨਹੀਂ ਰਹਿਣ ਦਿੱਤੀ ਜਾਏਗੀ।